ਉਹ ਯਾਰ ਇਹ ਕਬਜਪ੍ਰੀਤ ਨਹੀਂ,
शर्म करो, भगवान से डरो भोसड़ी वालों।
ਉਹੀ ਆ ਭਰਾਵਾ, ਉਹੀ ਆ। ਆਜੋ ਇਹਦੀਆਂ ਵੀਡੀਓ ਦੇਖਦੇ ਆ, ਨਾਲੇ ਪੜ੍ਹਦੇ ਆ ਫਨੀ ਕਮੈਂਟ। ਬਣੇ ਰਹੀਓ ਨਾਲ, ਦੇਖਿਓ ਮਜ਼ਾ ਬਹੁਤ ਆਉਣ ਵਾਲਾ। ਚਲੋ ਜੀ, ਮੇਰੀ ਤਾਂ ਇੱਕੋ ਸਲਾਹ ਏ, ਮੂੰਹ ਬੰਦ ਰੱਖਿਆ ਕਰ। ਦੇਖੀ ਉਂਗਲ ਮਾਰ ਕੇ ਉਹਦੀ ਅੱਖ ਨਾ ਕੱਢਦੀ।
ਇੱਕ ਤਾਂ ਲੋਕ ਮੇਰੀ ਫ੍ਰੀ ਚ ਪ੍ਰਮੋਸ਼ਨ ਬਹੁਤ ਕਰ
ਤੂੰ ਸੱਚੀ ਜਵਾਕ ਆ, ਇੱਕ ਸਾਲ ਤੋਂ ਤੇਰੀ ਕਬਜ਼ ਨਹੀਂ ਠੀਕ ਹੋਈ।
तुम्हें कैसे पता चला? तुम्हें कैसे पता?
ਦੋਵੇਂ ਚਮਚੇ ਵਰਗੀ ਬੂਥੀ ਵਾਲੇ। ਭੈਣ ਚੋਦ ਪੀ ਕੇ ਵੀ ਆਪਣੇ ਗੋਲੇ ਤੇ ਭੱਜ ਗਿਆ, ਉਸ ਤੋਂ ਸਾਲਾ ਇਹ ਕੰਜਰਖਾਨਾ ਨਹੀਂ ਦੇਖਿਆ ਗਿਆ। ਐਦਾ ਬੂਥਾ ਪਾੜਨ ਵਾਲੀ ਕਿਹੜੀ ਗੱਲ ਸੀ?
बड़ा हरामी हो बेटा।
ਇਹਨੂੰ ਵਾਲ ਕਟਾਉਣ ਨੂੰ ਪੈਸੇ ਦੇ ਦੇ।
अच्छा, हमको सिखा रिया। गजब बेइज्जती है।
ਭਰਾਵਾ ਰੋਜ਼ ਗੁੱਲਾ ਫੇਰਦਾ, ਫਿਰ ਨਹੀਂ ਕਿਤੇ ਹੋਰ ਜਾਂਦੀ ਸੀ।
कैसी अपमानजनक बातें कर रहा है लड़का ये।
ਮੇਰੇ ਕੋਲ ਸੇਮ ਕੁੜੀ ਦੇ ਮੂੰਹ ਵਰਗੀ ਚੱਪਲ ਹੈਗੀ।
दिमाग खराब हो जाएगा, मैं माँ अम्मा बहन पे आ जाऊंगा मैं इनकी।
ਪ੍ਰਮੋਸ਼ਨ ਬਹੁਤ ਕਰ ਰਹੇ ਨੇ। ਪਹਿਲਾਂ ਤਾਂ ਤੂੰ ਧੋਣ ਆਪਦੀ ਸਿੱਧੀ ਕਰ।
ਲਓ ਜੀ, ਨਵਾਂ ਮਾਮਲਾ ਆ ਗਿਆ ਇੰਸਟਾ ਤੇ। ਲੋਕਾਂ ਨੂੰ ਵਿਹਲੇ ਨਾ ਰਹਿਣ ਦਿਓ, ਕਿਤੇ ਨਾ ਕਿਤੇ ਲਾਈ ਰੱਖਿਓ।
अच्छा, ठीक है।
ਠੀਕ ਆ, ਤੇ ਦੂਜੀ ਗੱਲ ਇਹ ਆ ਵੀ ਅਮ, ਤੇਰਾ ਪ੍ਰਮੋਸ਼ਨ ਕਿਸੇ ਨੇ ਕਰਕੇ ਆਪਣਾ ਅਕਾਊਂਟ ਵਧਾਉਣਾ ਹੈਗਾ।
ਸਾਲੀ ਬੜੀ ਸਟਾਰ ਬੂਥੀ ਦੇਖ ਲੈ ਆਪਣੀ, ਤੂੰ ਪਹਿਲਾਂ ਸੜੇ ਹੋਏ ਮੂੰਹ ਵਾਲੀ।
ਹੈਗਾ। ਮੇਰਾ ਤਾਂ ਅਕਾਊਂਟ ਵੈਸੇ ਵੀ ਬਹੁਤ ਪਤਲਾ ਜਿਹਾ ਹੈ, ਵੀ ਜੇ ਮੈਂ ਤੇਰੀ ਪ੍ਰਮੋਸ਼ਨ ਕਰਾਂਗੀ ਮੇਰਾ ਅਕਾਊਂਟ ਤਾਂ ਮਿੱਧਿਆ ਜਾਣਾ, ਠੀਕ।
ਮੁੱਛਾਂ ਵਾਲੀ ਬੀਬੀ, ਕੀ ਹੋਇਆ ਤੈਨੂੰ?
ਕਿ ਸਾਨੂੰ ਤਾਂ ਪਿੰਡ ਚੋਂ ਡੱਕਾ ਸਪੋਰਟ ਨਹੀਂ ਬਾਈ ਕਿਸੇ ਦੀ।
ਜਿੱਦਾਂ ਦੇ ਲੱਛਣ ਆ ਸਾਲੇ, ਸਪੋਰਟ ਕਰਨੀ ਵੀ ਨਹੀਂ ਕਿਸੇ ਨੇ।
यही नहीं, अभी और सुनिए।
ਨਾ ਕਿਸੇ ਸਾਲੇ ਦੀ ਸਪੋਰਟ ਚਾਹੀਦੀ।
ਲੱਛਣ ਤਾਂ ਪਿੰਡੋਂ ਬਾਹਰ ਕੱਢਣ ਵਾਲੇ ਨੇ।
ਸਾਲੇ ਸਾਰੀ ਪਿੰਡ ਵਾਲੇ ਢੇੜ ਕੇ ਰੱਖੇ ਹੋਏ ਆ।
ਇਹਨਾਂ ਘੂਸਿਆਂ ਕਰਕੇ ਮੀਂਹ ਨਹੀਂ ਪੈ ਰਿਹਾ।
ਸਾਲਾ ਸਵਾਦ ਹੀ ਉਦੋਂ ਆਉਂਦਾ ਜਦੋਂ ਲੰਘਦਿਆਂ ਨੂੰ ਸਾਰੇ ਅੱਖਾਂ ਕੱਢ ਕੱਢ ਦੇਖਦੇ ਆ।
ਸੁਣ ਕੇ ਜਰਾ, ਫੁੱਦੂਆਂ ਦੇ ਘਰ ਫੁੱਦੂ ਆਏ, ਫੁੱਦੂ ਰਲ ਕੇ ਜਸ਼ਨ ਮਨਾਏ। ਫੁੱਦੂ ਹੀ ਪੁੱਛਣ ਫੁੱਦੂਆਂ ਨੂੰ, ਇਹ ਫੁੱਦੂ ਕਿੱਥੋਂ ਆਏ?
क्या बात है सर, क्या बात है सर।
ਲਓ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਕਬਜਪ੍ਰੀਤ ਦੀ ਵੀਡੀਓ ਕਿੱਦਾਂ ਲੱਗੀ? ਵਧੀਆ ਲੱਗੀ ਤੇ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ, ਕਮੈਂਟ ਵੀ ਕਰਿਓ। ਨੈਕਸਟ ਵੀਡੀਓ ਵੀ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਚੰਗਾ ਜੀ, ਬਾਏ ਬਾਏ।